ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਤੋਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਉਹਨਾਂ ਦੇ ਜਨਮ ਸਥਾਨ ਅਤੇ ਹੋਰ ਇਤਿਹਾਸਕ ਸਥਾਨਾਂ ਦੇ ਉੱਤੇ ਭਾਰਤ ਤੋਂ ਗਿਆ ਉੱਨੀ ਸੌ ਤੋਂ ਵੱਧ ਸਿੱਖ ਸ਼ਰਧਾਲੂਆਂ ਦਾ ਜੱਥਾ ਬੀਤੇ ਦਿਨ ਵੀਰਵਾਰ ਨੂੰ ਪਾਕਿਸਤਾਨ ਤੋਂ ਵਾਪਸ ਪਰਤ ਆਇਆ ਸੀ। ਪਰ ਇਸ ਜੱਥੇ ਦੀ ਇੱਕ ਮਹਿਲਾ ਮੈਂਬਰ ਦੇ ਵਾਪਸ ਨਾ ਆਉਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਮਹਿਲਾ ਦੇ ਲਾਪਤਾ ਹੋਣ ਦੀ ਗੱਲ ਸਾਹਮਣੇ ਆਈ ਹੈ। ਲਾਪਤਾ ਹੋਈ ਮਹਿਲਾ ਮੈਂਬਰ ਦੀ ਪਛਾਣ ਸਰਬਜੀਤ ਕੌਰ ਵਾਸੀ ਅਮਾਨੀਪੁਰ ਕਪੂਰਥਲਾ ਵਜੋਂ ਹੋਈ ਹੈ। ਉਸ ਦੇ ਜੱਥੇ ਵਿੱਚੋਂ ਗੁੰਮ ਹੋਣ ਦੀ ਪੁਸ਼ਟੀ ਹੋਣ ਤੋਂ ਬਾਅਦ ਸੂਬਾ ਅਤੇ ਕੇਂਦਰੀ ਏਜੰਸੀਆਂ ਦੇ ਅਧਿਕਾਰੀ ਉਲਝਣ ਦੇ ਵਿੱਚ ਨੇ ਅਤੇ ਉਹ ਮਹਿਲਾ ਦੇ ਪਰਿਵਾਰਕ ਮੈਂਬਰਾਂ ਅਤੇ ਸਬੰਧਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਹੈ ਕਿ ਲਾਪਤਾ ਮਹਿਲਾ ਦੀ ਮੁੱਢਲੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਉਸ ਨੇ ਇਮੀਗ੍ਰੇਸ਼ਨ ਫਾਰਮ ਦੇ ਵਿੱਚ ਆਪਣੀ ਨਾਗਰਿਕਤਾ ਅਤੇ ਪਾਸਪੋਰਟ ਨੰਬਰ ਦਾ ਜ਼ਿਕਰ ਨਹੀਂ ਕੀਤਾ ਸੀ। ਅਧਿਕਾਰੀਆਂ ਵੱਲੋਂ ਇਸ ਸੰਬੰਧੀ ਦਿੱਲੀ ਦੇ ਵਿੱਚ ਪਾਕਿਸਤਾਨੀ ਦੂਤਾਵਾਸ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਅਤੇ ਭਾਰਤੀ ਵਿਦੇਸ਼ ਮੰਤਰਾਲੇ ਨੂੰ ਰਿਪੋਰਟ ਵੀ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੂਤਰਾਂ ਨੇ ਦੱਸਿਆ ਹੈ ਕਿ ਸਰਬਜੀਤ ਕੌਰ ਉੱਨੀ ਸੌ ਬੱਤੀ ਮੈਂਬਰੀ ਜੱਥੇ ਦਾ ਹਿੱਸਾ ਸੀ, ਜੋ ਕਿ ਚਾਰ ਨਵੰਬਰ ਨੂੰ ਅਟਾਰੀ ਵਾਹਗਾ ਸਾਂਝੀ ਚੈੱਕ ਪੋਸਟ ਰਾਹੀਂ ਪਾਕਿਸਤਾਨ ਗਈ ਸੀ। ਉਹਨਾਂ ਦੱਸਿਆ ਕਿ ਤੇਰਾਂ ਨਵੰਬਰ ਨੂੰ ਉੱਨੀ ਸੌ ਬਾਈ ਸ਼ਰਧਾਲੂ ਆਪਣੇ ਦੇਸ਼ ਪਰਤ ਆਏ ਅਤੇ ਮਹਿਲਾ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਸੀ। ਇਸ ਤੋਂ ਪਹਿਲਾਂ ਨੌਂ ਨਵੰਬਰ ਨੂੰ ਜਥੇ ਦੇ ਅੱਠ ਮੈਂਬਰ, ਜਿਨ੍ਹਾਂ ਦੇ ਵਿੱਚ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਸ਼ਾਮਲ ਸਨ, ਭਾਰਤ ਵਾਪਸ ਪਰਤ ਆਏ ਸਨ। ਜਾਣਕਾਰੀ ਦੇ ਅਨੁਸਾਰ ਇੱਕ ਹੋਰ ਸ਼ਰਧਾਲੂ ਸੁਖਵਿੰਦਰ ਸਿੰਘ, ਜਿਸ ਦੀ ਉਮਰ ਸਤਾਹਠ ਸਾਲ ਸੀ ਅਤੇ ਉਹ ਚੌਕੇ ਪਿੰਡ ਜ਼ਿਲ੍ਹਾ ਬਠਿੰਡਾ ਦਾ ਨਿਵਾਸੀ ਸੀ, ਉਸ ਦੀ ਦਸ ਨਵੰਬਰ ਨੂੰ ਪਾਕਿਸਤਾਨ ਦੇ ਗੁਜਰਾਂਵਾਲਾ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ ਸੀ। ਫਿਲਹਾਲ ਇਸ ਲਾਪਤਾ ਹੋਈ ਮਹਿਲਾ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Bureau report, Hamdard T V. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਜ ਬਿਆਸ ਪੁਲ ਤੋਂ ਦਿੱਲੀ ਤੱਕ ਕੌਮੀ ਇਨਸਾਫ ਮਾਰਚ ਰਵਾਨਾ ਕੀਤਾ ਗਿਆ। ਇਹ ਮਾਰਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਲਾ ਦੀ ਅਗਵਾਈ ਦੇ ਹੇਠ ਰਵਾਨਾ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜੇ ਕਿਸਾਨ ਬੱਸਾਂ ਦੇ ਰਾਹੀਂ ਅੱਗੇ ਵਧੇ। ਇਹ ਕਿਸਾਨ ਬਾਰਡਰ ਤੱਕ ਪਹੁੰਚ ਕੇ ਹੋਰ ਜ਼ਿਲ੍ਹਿਆਂ ਤੋਂ ਆ ਰਹੇ ਕਿਸਾਨਾਂ ਦੇ ਨਾਲ ਮਿਲ ਕੇ ਵਿਸ਼ਾਲ ਇਕੱਠ ਕਰਨਗੇ। ਇਸ ਇਕੱਠ ਤੋਂ ਬਾਅਦ ਦਿੱਲੀ ਵੱਲ ਸ਼ਾਂਤੀਪੂਰਵਕ ਚਾਲੇ ਪਾਏ ਜਾਣਗੇ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਲਾ ਨੇ ਦੱਸਿਆ ਕਿ ਕੌਮੀ ਇਨਸਾਫ ਮਾਰਚ ਦਾ ਮੁੱਖ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਅਜਿਹੇ ਬੰਦੀ ਸਿੰਘ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਪਰ ਫਿਰ ਵੀ ਉਹਨਾਂ ਨੂੰ ਬੇਵਜ੍ਹਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਇਸ ਤੋਂ ਇਲਾਵਾ ਕੁਝ ਕੈਦੀਆਂ ਨੂੰ ਬਿਨਾਂ ਕੋਈ ਵਜ੍ਹਾ ਦੱਸੇ ਲੰਮੇ ਸਮੇਂ ਤੋਂ ਕੈਦ ਦੇ ਵਿੱਚ ਰੱਖਿਆ ਜਾ ਰਿਹਾ ਹੈ, ਜੋ ਕਿ ਸਾਫ਼ ਤੌਰ ਦੇ ਉੱਤੇ ਅਨਿਆਏ ਹੈ। ਉਹਨਾਂ ਕਿਹਾ ਕਿ ਦਿੱਲੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਫੈਸਲੇ ਅਨੁਸਾਰ ਮਾਰਚ ਕਰਕੇ ਭਾਰਤ ਦੇ ਸੁੱਤੇ ਸਿਸਟਮ ਨੂੰ ਜਗਾਇਆ ਜਾਵੇਗਾ, ਤਾਂ ਜੋ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਵੱਲ ਤੁਰੰਤ ਕਦਮ ਚੁੱਕੇ। ਕਿਸਾਨ ਨੇਤਾਵਾਂ ਦਾ ਕਹਿਣਾ ਹੈ ਕਿ ਇਹ ਅੰਦੋਲਨ ਪੂਰੀ ਤਰ੍ਹਾਂ ਸ਼ਾਂਤੀਪੂਰਨ ਢੰਗ ਦੇ ਨਾਲ ਕੀਤਾ ਜਾਏਗਾ, ਪਰ ਦ੍ਰਿੜਤਾ ਦੇ ਨਾਲ ਕੀਤਾ ਜਾਏਗਾ।
ਅੱਜ ਅਸੀਂ ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਅ, ਜਿਹੜਾ ਕੌਮੀ ਇਨਸਾਫ ਮੋਰਚੇ ਨੇ ਫੈਸਲਾ ਕੀਤਾ ਸੀਗਾ ਦਿੱਲੀ ਦੇ ਵਿੱਚ ਇਨਸਾਫ ਮਾਰਚ ਕੱਢਿਆ ਜਾਣਾ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਜਥਾ ਵਾ ਬਿਆਸ ਪੁਲ ਤੋਂ ਰਵਾਨਾ ਹੋ ਰਿਹਾ। ਤੇ ਤੁਸੀਂ ਵੇਖ ਸਕਦੇ ਜੇ ਕਿ ਬੱਸ ਦੇ ਵਿੱਚ ਜਿਹੜੇ ਆ ਅ, ਸਾਡੇ ਜਿਹੜੇ ਆ ਸੈਂਕੜੇ ਕਿਸਾਨ ਜਿਹੜੇ ਆ ਉਹ ਸ਼- ਸ਼ਾਮਲ ਆ। ਅਸੀਂ ਇੱਥੋਂ ਜਿਹੜਾ ਚਾਲੇ ਪਾਵਾਂਗੇ ਤੇ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਜਿਹੜਾ ਵਾ ਉਹ ਹੋਰਲੇ ਪਾਸਾਂ ਤੋਂ ਵੀ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੁਝਾਰੂ ਜਿਹੜੇ ਆ ਯੋਧੇ ਆ ਉਹ ਪਹੁੰਚ ਰਹੇ ਆ। ਉੱਥੇ ਵਿਸ਼ਾਲ ਇਕੱਠ ਕਰਕੇ ਤੇ ਕਾਂ ਦਿੱਲੀ ਨੂੰ ਜਿਹੜੇ ਆ ਚਾਲੇ ਪਾਏ ਜਾਣਗੇ ਤੇ ਦਿੱਲੀ ਦੇ ਵਿੱਚ ਅ, ਜਿਹੜਾ ਵਾ ਕੌਮੀ ਇਨਸਾਫ ਮੋਰਚੇ ਦੇ ਫੈਸਲੇ ਅਨੁਸਾਰ ਦਿਲ ਅ, ਇਨਸਾਫ ਮਾਰਚ ਕਰਕੇ ਜਿਹੜੇ ਬੰਦੀ ਸਿੰਘ ਆ ਜਾਂ ਹੋਰ ਬੁੱਧੀਜੀਵੀ ਪੱਤਰਕਾਰ ਬਿਨਾਂ ਵਜ੍ਹਾ ਤੋਂ ਸਰਕਾਰ ਨੇ ਅ, ਜਿਹੜੇ ਆ ਜੇਲ੍ਹਾਂ ਦੇ ਵਿੱਚ ਡੱਕੇ ਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਜਿਹੜਾ ਵਾ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਤੇ ਇਨਸਾਫ ਮਾਰਚ ਕੱਢ ਕੇ ਇੱਥੋਂ ਦੇ ਭਾਰਤ ਦੇ ਸੁੱਤੇ ਹੋਏ ਸਿਸਟਮ ਨੂੰ ਜਿਹੜਾ ਹਲੂਣਾ ਦਿੱਤਾ ਜਾਊਗਾ ਕਿ ਉਹ ਜਿਹੜੇ ਆ ਬੰਦੀ ਸਿੰਘਾਂ ਨੂੰ ਜਿਹੜਾ ਉਹ ਤੁਰੰਤ ਰਿਹਾ ਕੀਤਾ ਜਾਵੇ।
ਬਿਆਸ ਪੁਲ ਦੇ ਉੱਤੇ ਇਨਸਾਫ ਮਾਰਚ ਦੀ ਰਵਾਨਗੀ ਦੇ ਮੌਕੇ ਮਾਹੌਲ ਜੋਸ਼ੀਲਾ ਸੀ ਅਤੇ ਕਿਸਾਨਾਂ ਦੇ ਵਿੱਚ ਇਨਸਾਫ ਦੀ ਲੜਾਈ ਲਈ ਪੂਰਾ ਜੋਸ਼ ਦੇਖਣ ਨੂੰ ਮਿਲਿਆ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਬੀਤੀ ਦੇਰ ਰਾਤ ਪਟਿਆਲਾ ਦੇ ਸਿਮਰਨ ਮਹੰਤ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਸਿਮਰਨ ਮਹੰਤ ਦੀ ਗੱਡੀ ਦਾ ਦੋ ਨੌਜਵਾਨਾਂ ਵੱਲੋਂ ਪਿੱਛਾ ਕੀਤਾ ਗਿਆ ਅਤੇ ਮੌਕਾ ਦੇਖਦੇ ਹੀ ਗੱਡੀ ਉੱਪਰ ਫਾਇਰਿੰਗ ਕਰ ਦਿੱਤੀ ਗਈ। ਹਾਲਾਂਕਿ ਇਹ ਗੋਲੀ ਗੱਡੀ ਦੇ ਪਿਛਲੇ ਸ਼ੀਸ਼ੇ ਤੋਂ ਹੁੰਦੀ ਹੋਈ ਕਾਰ ਦੇ ਡੈਸ਼ਬੋਰਡ ਦੇ ਵਿੱਚ ਵੱਜੀ ਅਤੇ ਹਮਲੇ ਦੌਰਾਨ ਸਿਮਰਨ ਮਹੰਤ ਦੀ ਜਾਨ ਬਚ ਗਈ। ਇਸ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਸਿਮਰਨ ਮਹੰਤ ਨੇ ਦੱਸਿਆ ਕਿ ਜਦੋਂ ਉਹ ਵਧਾਈ ਲੈ ਕੇ ਵਾਪਸ ਘਰ ਆ ਰਹੇ ਸੀ ਤਾਂ ਦੋ ਨੌਜਵਾਨਾਂ ਵੱਲੋਂ ਉਹਨਾਂ ਦੀ ਗੱਡੀ ਦਾ ਪਿੱਛਾ ਕੀਤਾ ਗਿਆ ਅਤੇ ਮੌਕਾ ਦੇਖਦੇ ਹੀ ਗੋਲੀ ਚਲਾ ਦਿੱਤੀ ਗਈ। ਇਸ ਹਮਲੇ ਦੇ ਵਿੱਚ ਉਹਨਾਂ ਦੀ ਜਾਨ ਤਾਂ ਬਚ ਗਈ, ਪਰ ਉਹਨਾਂ ਦੀ ਜਾਨ ਨੂੰ ਖਤਰਾ ਬਣਿਆ ਹੋਇਆ। ਇਸ ਹਮਲੇ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਗਈ ਹੈ।
ਅਸੀਂ ਕੱਲ੍ਹ ਸ਼ਾਮ ਨੂੰ ਛੇ ਕੁ ਵਜੇ ਵਧਾਈ ਲੈਣ ਗਏ ਸੀ ਅਮਨ ਨਗਰ ਬਾਰਾਂ ਏ ਗਲੀ ਨੰਬਰ। ਉੱਥੋਂ ਆਉਂਦੇ ਆਉਂਦੇ ਇਹ ਸ਼ੈਲੀ ਨੂੰ ਪਤਾ ਚੱਲ ਗਿਆ ਵੀ ਇਹ ਵਧਾਈ ਲੈਣ ਗਈ ਹੋਈ ਆ। ਉਹ ਕਹਿੰਦੀ ਵਧਾਈ ਵਾਲਿਆਂ ਨੂੰ, ਕਹਿੰਦੀ ਕੋਈ ਨਾ ਇਹਨਾਂ ਨੂੰ ਰੋਕ ਕੇ ਰੱਖੋ, ਚਾਹੇ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਆਪ ਹੀ ਦੇਖ ਲੂੰਗੀ। ਇੰਨੇ ਨੂੰ ਅਸੀਂ ਆਪਣੇ ਘਰੇ ਆ ਰਹੇ ਸੀ ਵਧਾਈ ਲੈ ਕੇ ਵਧਾਈ ਵਾਲਿਆਂ ਦੇ ਘਰੋਂ। ਮੇਰੀ ਗੱਡੀ ਇੱਧਰਲੀ ਸਾਈਡ ਤੋਂ ਆ ਰਹੀ ਸੀ, ਅਸੀਂ ਆਪਣੇ ਘਰ ਨੂੰ ਇੱਦਾਂ ਟਰਨ ਕਰਨ ਲੱਗੇ ਤੇ ਉਹਨੇ ਇਸ ਤਰ੍ਹਾਂ ਦੋ ਗੁੰਡੇ ਭੇਜ ਕੇ ਆਪਣੇ ਤੇ ਉਹ ਗੁੰਡੇ ਭੇਜ ਕੇ ਆਪਣੇ ਤੇ ਉਹਨਾਂ ਨੇ ਸਾਡੇ ਤੇ ਗੋਲੀ ਚਲਵਾਤੀ। ਗੋਲੀ ਚਲਵਾਈ ਤੇ ਗੋਲੀ ਉਹ ਮੇਰੇ ਪਿਛਲੇ ਸ਼ੀਸ਼ੇ ਤੋਂ ਨਿਕਲ ਕੇ ਮੁ- ਅਗਲੇ ਉਹਦੇ ਵਿੱਚ ਜਾ ਕੇ ਮਤਲਬ ਸਾਡਾ ਬਚਾਅ ਹੋ ਗਿਆ। ਤੇ ਗੱਡੀ ਦੇ ਵਿੱਚ ਅਸੀਂ ਤਿੰਨ ਬੰਦੇ ਸੀ ਜੀ। ਔਰ ਆਪਣਾ ਇਹਨਾਂ ਨੇ ਬਹੁਤ ਜਾਨਲੇਵਾ ਇਹ ਹਮਲਾ ਕੀਤਾ ਮੇਰੇ ਤੇ। ਇਹਨਾਂ ਦੇ ਉੱਤੇ ਜਿਹੜਾ ਇਹ ਸ਼ੈਲੀ ਉਰਫ ਸੰਦੀਪ ਕੁਮਾਰ ਹੈ, ਇਹਦੇ ਉੱਤੇ ਨਾ ਪਹਿਲਾਂ ਅਸੀਂ ਇੱਕ ਸੌ ਛਿਆਹਠ ਨੰਬਰ ਮੁਕੱਦਮਾ ਦਰਜ ਕਰਾਇਆ ਸੀ ਅਰਬਨ ਸਟੇਟ ਥਾਣੇ 'ਚ, ਤੇ ਉਹ ਰੰਜਿਸ਼ ਦੇ ਵਿੱਚ ਇਹਨੇ ਮੇਰੇ ਤੇ ਕੱਲ੍ਹ ਗੋਲੀ ਚਲਵਾਈ ਹੈ।
ਕੱਲ੍ਹ ਅਸੀਂ ਇੱਧਰੋਂ ਅਮਨ ਨਗਰ ਤੋਂ ਵਧਾਈ ਲੈ ਕੇ ਆ ਰਹੇ ਸੀਗੇ, ਸੱਤ ਨੰਬਰ ਗਲੀ ਚੋਂ ਅੱਠ ਨੰਬਰ ਦੇ ਮੋੜ ਤੇ ਟਰਨ ਕਰਨ ਲੱਗੇ।
ਮੈਂ ਸੀ, ਸਿਮਰਨ ਮਹੰਤ ਜੀ ਸੀਗੇ ਤੇ ਇੱਕ ਕਾਜਲ ਇਹਨਾਂ ਦਾ ਮਤਲਬ ਚੇਲਾ ਸੀ। ਮੈਂ ਗੱਡੀ ਡਰਾਈਵ ਕਰ ਰਿਹਾ ਸੀ, ਸਿਮਰਨ ਮਹੰਤ ਜੀ ਮੇਰੇ ਨਾਲ ਬੈਠੇ ਸੀ, ਪਿੱਛੇ ਕਾਜਲ ਚੇਲਾ ਬੈਠਾ ਸੀ। ਜਦੋਂ ਅਸੀਂ ਅੱਠ ਦੇ ਮੋੜ ਤੇ ਗਏ, ਸੱਤ ਤੋਂ ਅੱਠ ਦੇ ਉਹ ਮੋੜ ਦੇ ਉੱਤੋਂ ਸਾਹਮਣੇ ਦੋ ਅਣਪਛਾਤੇ ਵਿਅਕਤੀ ਸੀਗੇ, ਠੀਕ ਹੈ ਜੀ, ਮੋਟਰਸਾਈਕਲ ਤੇ ਸਪਲੈਂਡਰ ਮੋਟਰਸਾਈਕਲ ਸੀ, ਪੀ ਬੀ ਜ਼ੀਰੋ ਪੰਜ ਨੰਬਰ ਸੀਗਾ। ਅੱਗੇ ਮੈਨੂੰ ਥੋੜ੍ਹਾ ਨਹੀਂ ਪਤਾ ਲੱਗਿਆ ਹੈਗਾ, ਅੱਗੇ ਕੋਈ ਨਾ ਧਿਆਨ ਹੀ ਨਹੀਂ ਸੀਗਾ। ਜਦੋਂ ਸਾਡੀ ਗੱਡੀ ਦੇ ਉਹ ਮੋੜ ਦੇ ਉੱਤੇ ਬਿਲਕੁਲ ਫਾਇਰ ਹੋਇਆ ਜੀ, ਉਹ ਫਾਇਰ ਵੱਜਿਆ ਸਿਮਰਨ ਮਹੰਤ ਤੇ ਸੀਗਾ। ਉਸ ਤੋਂ ਬਾਅਦ ਜੀ ਗੱਡੀ ਟਰਨ ਹੋਣ ਕਰਕੇ ਥੋੜ੍ਹਾ ਜਿਹਾ ਪਿਛਲੇ ਸ਼ੀਸ਼ੇ 'ਚ ਵੱਜਿਆ, ਉਹ ਗੋਲੀ ਸਿੱਧੀ ਮੇਰੇ ਆ ਕੇ ਹੈਂਡਲ 'ਚ ਵੱਜੀ ਜੀ, ਜਿੱਥੋਂ ਆਪਾਂ ਗੱਡੀ ਖੋਲ੍ਹਦੇ ਆਂਗੇ, ਓਪਨ ਕਰਦੇ ਹਾਂ ਉੱਥੋਂ ਜੀ। ਹਾਂ, ਮੇਰਾ ਬਚਾਅ ਰਹਿ ਗਿਆ ਬਾਂਹ ਦਾ। ਉੱਥੇ ਗ- ਗੱਡੀ ਦੀ ਵਿੰਡੋ ਦੇ ਵਿੱਚ ਡਰਾਈਵਰ ਸਾਈਡ ਦੀ ਖੋਲ ਮਿਲਿਆ।
ਕੀ ਲੱਗਦਾ ਕਿਹਦੀ ਸਾਜ਼ਿਸ਼ ਹੈ?
ਸਾਜ਼ਿਸ਼ ਜੀ ਆਪਣਾ ਸ਼ੈਲੀ ਮਹੰਤ ਆ ਜਿਹੜੇ, ਉਹਨਾਂ ਦੇ ਬੰਦੇ ਭੇਜੇ ਹੋਏ ਸੀਗੇ, ਵਧਾਈ ਲੈ ਕੇ ਆਏ ਸੀਗੇ। ਉਹਨਾਂ ਨੂੰ ਪਤਾ ਸੀ ਬਿੱਟੂ ਪ੍ਰਧਾਨ ਅਮਨ ਨਗਰ, ਉਹਨਾਂ ਨਾਲ ਗੱਲ ਕਰਾਈ ਸੀ ਵੀ ਵੀ ਜਿਹੜੇ ਅਸਲੀ ਮਹੰਤ ਹੈਗੇ ਇੱਥੇ ਆ ਜਾਓ ਤੇ ਵਧਾਈ ਲੈ ਲਓ, ਅਸੀਂ ਵਧਾਈ ਦੇ ਦੇਣ ਨੂੰ ਤਿਆਰ ਆ।
ਉਧਰ ਪੁਲਿਸ ਨੇ ਸਿਮਰਨ ਮਹੰਤ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਦੇ ਉੱਪਰ ਮਾਮਲਾ ਦਰਜ ਕਰ ਲਿਆ ਅਤੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੱਲ ਆਏ ਸੀ ਸ਼ਾਮ ਨੂੰ ਜੀ, ਮਹੰਤ ਆਏ ਸੀਗੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਸਾਡੀ ਗੱਡੀ ਦੇ ਉੱਪਰ ਜਿਹੜਾ ਹੈਗਾ ਹਮਲਾ ਕੀਤਾ, ਫਾਇਰ ਕੀਤਾ। ਔਰ ਉਹਦੀ ਦਰਖਾਸਤ ਲੈ ਕੇ ਅਸੀਂ ਮੌਕਾ ਵਿਜ਼ਿਟ ਕੀਤਾ, ਸੀਸੀਟੀਵੀ ਫੁਟੇਜ ਦੇਖੀ ਹੈ, ਉੱਥੇ ਆਲੇ ਦੁਆਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਔਰ ਉਹਦੀ ਅਸੀਂ ਬੜੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ। ਫੋਰੈਂਸਿਕ ਟੀਮ ਵੀ ਬੁਲਾ ਕੇ ਅਸੀਂ ਪੜਤਾਲ ਕਰ ਰਹੇ ਹਾਂ ਔਰ ਪੜਤਾਲ ਤੋਂ ਬਾਅਦ ਜੈਸੀ ਸੂਰਤ ਹੋਊਗੀ, ਜੋ ਕੁਝ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ।
ਇਸ ਘਟਨਾ ਤੋਂ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ, ਹਮਦਰਦ ਟੀਵੀ।